ਸੰਯੁਕਤ ਕਿਸਾਨ ਮੋਰਚਾ, ਜਿਸ ਨੇ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਇਕੱਠੇ ਕਰਕੇ ਇੱਕ ਬੜੀ ਵੱਡੀ ਲੜਾਈ ਦਿੱਤੀ, ਜਿਹੜੀ ਲੜਾਈ ਲਗਭਗ 13 ਮਹੀਨੇ ਤੇ 13 ਦਿਨ ਚੱਲੀ। ਉਸ ਲੜਾਈ ਨੇ ਕੇਂਦਰ ਸਰਕਾਰ ਦੇ ਤੇ ਆਰਐਸਐਸ ਦਾ ਮੁਖੀ ਜਿਹੜਾ ਆ ਮੋਦੀ, ਉਹਦੀ ਧੌਣ ਦੇ ਵਿੱਚੋਂ ਕਿੱਲਾ ਕੱਢ ਦਿੱਤਾ, ਜਿਹੜਾ ਕਹਿੰਦਾ ਸੀ ਮੋਦੀ ਹੈ ਤਾਂ ਨਾਮੁਮਕਿਨ ਹੈ ਕਿ ਇਹ ਕਾਨੂੰਨ ਵਾਪਸ ਨਹੀਂ ਹੋਣਗੇ। ਪਰ ਉਹਨੂੰ ਲੋਕਾਂ ਨੇ ਦੱਸ ਦਿੱਤਾ, ਸੰਯੁਕਤ ਕਿਸਾਨ ਮੋਰਚੇ ਨੇ ਦੱਸ ਦਿੱਤਾ ਕਿ ਇਹ ਲੋਕ ਲੜਨ ਵਾਲੇ ਲੋਕ ਆ, ਜਿਸ ਗੱਲ ਲਈ ਇਕੱਠੇ ਹੋ ਜਾਣ ਤੇ ਮਨਵਾ ਕੇ ਹਟਦੇ ਆ। ਤੇ ਉਹ ਉਹਨਾਂ ਨੇ ਪੂਰਾ ਕੀਤਾ ਆਪਣਾ ਵਾਅਦਾ। ਵਿੱਚ ਉਸ ਮੋਦੀ ਨੂੰ ਮੰਨਣਾ ਪੈ ਗਿਆ ਕਿ ਕਾਲੇ ਕਾਨੂੰਨ ਜਿਹੜੇ ਮੈਂ ਵਾਪਸ ਲੈਣਾ, ਮੈਂ ਬਾਕੀ ਮੰਗਾਂ ਵੀ ਮੰਨੂਗਾ। ਭਾਵੇਂ ਅੱਜ ਉਹ ਉਸ ਮੰਗਾਂ ਨੂੰ ਲਟਕਾਈ ਜਾ ਰਿਹਾ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਵਿੱਚੋਂ ਸਾਡੇ ਭੈਣ ਭਰਾ ਜਿਹੜੇ ਉੱਠ ਕੇ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੇ ਆ। ਜੇ ਗੱਲ ਕਰੀਏ ਇਸ ਮਹਿਤਪੁਰ ਦੇ ਬਿਜਲੀ ਦਫ਼ਤਰ ਦੀ, ਤਾਂ ਸਾਡੇ ਵਿੱਚੋਂ ਹੀ ਸਾਡਾ ਭਰਾ ਜਿਹੜਾ ਇੱਥੇ ਐਸਡੀਓ ਲੱਗਾ, ਪਰ ਉਹਨੂੰ ਪਤਾ ਨਹੀਂ ਕਿਉਂ ਕਾਹਲੀ ਆ। ਜਿੱਥੇ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਕੇ ਕਿਹਾ ਕਿ ਜਿਹੜੇ ਪ੍ਰੀਪੇਡ ਮੀਟਰ ਨਹੀਂ ਲੱਗਣਗੇ, ਮੁੱਖ ਮੰਤਰੀ ਨਾਲ ਮੀਟਿੰਗ ਹੋਈ ਆ, ਪਰ ਇਹਨੂੰ ਪਤਾ ਨਹੀਂ ਕੀ ਕਾਹਲੀ ਆ। ਇਹਦੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਨੌਜਵਾਨ ਆ, ਉਹਨਾਂ ਨੂੰ ਤੋਰਿਆ ਹੋਇਆ ਵੀ ਦਵਾ ਦਵ ਮੀਟਰ ਬਦਲ ਦਿਓ, ਚਿੱਪ ਵਾਲੇ ਮੀਟਰ ਲਾ ਦਿਓ। ਪਤਾ ਨਹੀਂ ਮੋਦੀ ਇਹਨੂੰ ਵੱਖਰੀ ਤਨਖਾਹ ਦੇ ਰਿਹਾ ਕਿ ਭਗਵੰਤ ਮਾਨ ਇਹਨੂੰ ਵੱਖਰੀ ਤਨਖਾਹ ਦੇ ਰਿਹਾ। ਕਿਸੇ ਦਾ ਮੀਟਰ ਸਹੀ ਵੀ ਚੱਲਦਾ ਹੁੰਦਾ, ਉਹਨੂੰ ਜਾ ਕੇ ਫੌਰੀ ਬਦਲਿਆ ਜਾਂਦਾ ਕਿ ਮੀਟਰ ਜਿਹੜਾ ਆ ਖਰਾਬ ਆ, ਇਹਨੂੰ ਬਦਲ ਦਿਓ, ਉੱਥੇ ਚਿੱਪ ਵਾਲਾ ਮੀਟਰ ਲਾਇਆ ਜਾ ਰਿਹਾ। ਤਾਂ ਅਸੀਂ ਪਿਛਲੇ ਦਿਨੀਂ ਆਪਣੀਆਂ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਇਕੱਠੇ ਹੋ ਕੇ ਆਏ ਕਿ ਐਸਡੀਓ ਸਾਹਿਬ ਨੂੰ ਮੰਗ ਪੱਤਰ ਦਿੰਦੇ ਆ ਕਿ ਐਸਡੀਓ ਸਾਹਿਬ, ਇਹ ਬੰਦ ਕੀਤਾ ਜਾਵੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਲੜਾਈ ਚੱਲ ਰਹੀ ਹੈ, ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਆ, ਤੇ ਇਸ ਜਿਹੜਾ ਇਹ ਤੁਹਾਡਾ ਮੀਟਰ ਲਾਉਣ ਦਾ ਪ੍ਰਬੰਧ ਹੈ, ਇਹਨੂੰ ਵੀ ਰੋਕਿਆ ਜਾਵੇ ਫਿਲਹਾਲ ਲਈ। ਅਸੀਂ ਬੇਨਤੀ ਕਰਨ ਲਈ ਆਏ।
ਪਰ ਕਹਿੰਦੇ ਹੁੰਦੇ ਸਰਕਾਰ ਦਾ ਜਿਹੜਾ ਉਹ ਜਦੋਂ ਹੱਥ ਹੋਵੇ ਨਾ ਸਿਰ ਤੇ, ਫਿਰ ਜਿਹੜੇ ਅਫਸਰ ਆ ਇਹ ਵੀ ਵੱਖੀ ਤੋਂ ਬੋਲਦੇ। ਤੇ ਇਹ ਬੋਲਣ ਲੱਗਾ, ਸਾਨੂੰ ਕਹਿਣ ਲੱਗਾ ਕਿ ਤੁਹਾਡੀ ਧਮਕੀ ਆ। ਅਸੀਂ ਇਹਨੂੰ ਕਿਹਾ ਧਮਕੀ ਨਹੀਂ, ਅਸੀਂ ਤੈਨੂੰ ਮੰਗ ਕਰਨ ਆਏ ਤੇਰੇ ਕੋਲ ਕਿ ਨਾ ਜਾਓ, ਜੇ ਜਾਣਾ ਤੇ ਅਸੀਂ ਬਹੁਤ ਵੱਡੀ ਲੜਾਈ ਲੜੀ ਆ, ਬਿਜਲੀ ਬਿੱਲਾਂ ਦੀ ਲੜਾਈ ਅਸੀਂ ਮਾਫ ਕਰਾ ਕੇ ਹਟੇ 2005 ਤੋਂ ਸ਼ੁਰੂ ਕਰਕੇ। ਹੁਣ।